ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਗੇ ਸਾਖੀ 94 ਚੱਲੀ ਸਤਿਗੁਰੂ ਗੋਬਿੰਦ ਸਿੰਘ ਜੀ ਦੀਨदयाल ਜੀ ਪੰਤਕਾਬਾਲੀ ਮੁਗਰਗ੍ਰਾਮ ਵਿਖੇ ਦੀਨदयाल ਦੀਵਾਨ ਲਗਾਇਆ ਬਚਨ ਕੀਤਾ ਨਾਨਕ ਸੱਚੇ ਨਾਮ ਬਿਨ ਕੀਆ ਟਿੱਕੈ ਕਿਆ ਤਗੂ ਇਤਨੇ ਵਿੱਚ ਗੁਰੂ ਜੀ ਕੇ ਹਜ਼ੂਰ ਵਿਖੇ ਦਖਣੀ ਪੰਡਿਤ ਆਏ ਨਮਸਕਾਰ ਕਰੀ और चर्चा करी कहा आखण बोलण थी आत्मा रहत है तुसी की कहते हो किस ते को सिद्धा रख्या है जो परमेश्वर साथ प्रीत रखनी जोग मत है शब्द उचारिया ज्ञान मदणी नरेता राम इनबिद जपिए केवल राम रोल विरोल लिया हम मखन नानक कह योग के लखन ਹਰਕ ਨਾ ਗਏ ਸੋਗ ਸਮਸਰ ਰਹੇ ਨਾ ਬਿਆਪੇ ਰੋਗ ਸੰਜਮ ਰਹੇ ਨਾ ਵਿੰਸੈ ਪੁੱਤ ਨਾਨਕ ਕਹਿ ਸੋਈ ਅਬਿਦੁੱਤ ਅਲੂ ਮਲੂ ਖਾਈ ਸਿਰ ਛਾਈ ਪਾਏ ਮੁਰਖੇ ਅੰਧ ਪਾਤੇ ਗਬਾਏ ਜੋ ਹਰਕ ਸੋਗ ਥੀ ਰਹਤ ਸੋ ਸਬਦੂਤ ਜਾਣ ਬਚਨ ਕੀਤਾ ਅਸੀਂ ਤੋਪਾਂ ਤੇ ਗੋਲੇ ਡਾਲਨੇ ਹਾਂ ਔਰ ਭਗਤੀ ਰੂਪ ਗਿੱਲਾ ਉਸਾਰਿਆ ਹੈ ਗੁਰੂ ਗ੍ਰੰਥ ਸਾਹਿਬ ਜੀ ਦੀ ਰਾਇਤ ਐਸੀ ਸੰਗਤ ਹੈ ਰਹਿਤ ਮਰਿਆਦਾ ਬਾਣਾ ਰੂਪ ਸਾਡੀ ਫੌਜ ਹੈ ਖੀਮਾ ਸੰਤੋਖ ਦਇਆ ਤਰਮ ਤੀਰਜ ਜਪ ਤਪ ਆ ਸਾਡੇ ਤੰਬੂ ਹੈ ਪ੍ਰੇਮੀ ਰੂਪੀ ਦਾਰੂ ਨਾਮ ਰੂਪ ਪਲੀਤਾ ਹੈ ਗੋਲੇ ਇਹ ਸਾਡੀਆਂ ਸਾਖੀਆਂ ਹੈ ਜੇ ਕਿਸੇ ਦੇ ਕੰਨਾਂ ਰੂਪੀ ਬੁਰਜ ਵਿਖੇ ਪੜਨਗੇ ਉਸਦੇ ਹਿਰਦੇ ਵਿਖੇ ਜੋ ਹੰਕਾਰ ਰੂਪੀ ਕਿਲਾ ਹੈ ਉਸਨੂੰ ਤੋੜਨਗੇ ਸ਼ਾਸਤਰ বেদ ਪੁਰਾਨ ਕਤੇਬ ਕੁਰਾਨ ਦੀ ਫੌਜ ਨੂੰ ਮਾਰਨਗੇ ਸਿੰਘ ਪੰਥ ਗਿਆਨ ਗੋਲਾ ਹੈ ਜਿਸ ਦੇ ਕੰਨਾਂ ਵਿਖੇ ਗਿਆਨ ਪੜੇਗਾ ਸੋ ਜਗਤ ਗੁਰੂ ਗੋਬਿੰਦ ਸਿੰਘ ਜੀ ਦੇ ਨਿਸ਼ਾਨ ਝੂਲਦੇ ਦੇਖੇਗਾ ਉਹਨਾਂ ਕੀ ਹਿਰਦੇ ਵਿਖੇ ਬੜਾ ਭਾਰੀ ਕਲੇਸ਼ ਉਪਜਿਆ ਕਹਿਣ ਲੱਗੇ ਇਹੋ ਜਿਹੇ ਬਚਨ ਸਾਡੀ ਮਰਿਆਦਾ ਕੇ ਪਾਸ ਜ਼ਾਹਰ ਕਰਨਗੇ ਜਿਸ ਦੇ ਕੰਨਾਂ ਵਿਖੇ ਪੜਨਗੇ ਉਹ ਸਾਡੀਆਂ ਕਰਤਬਾ ਨੂੰ ਦੇਖ ਹਾਸੀ ਕਰਨਗੇ ਮਨ ਵਿੱਚ ਜਾਣਨਗੇ ਕਿ ਇਹ ਗੁਰੂ ਸੱਚਾ ਕਲਗੀਧਾਰੀ ਜਗਤ ਗੁਰੂ ਅਵਤਾਰ ਹੋਇਆ ਹੈ ਗੁਰੂ ਜੀ ਕੀ ਆਏ ਚਰਨੀ ਲਾਗੇ हे ਗਰੀਬ ਨਿਵਾਜ ਜੀ ਤੁਸੀਂ ਅਸਾ ਗਰੀਬ ਪਰ ਦਇਆ ਕਿਰਪਾ ਮਿਹਰ ਦੀ ਨਜ਼ਰ ਕਰੋ ਤੁਸੀਂ ਸਭਨਾ ਪੰਥਾ ਦੇ ਧਨੀ ਹੋ ਦੀਨ ਦੇ ਔਡੇ ਕਰ ਵਿਖੇ ਹੈ ਆਪਣਾ ਜੋ ਉਪਦੇਸ਼ ਨਿਰਲੋਭ ਹੈ ਸਾਰਾ ਸੰਸਾਰ ਕਬੂਲ ਕਰੇਗਾ ਬਚਨ ਹੋਇਆ ਤੁਸੀਂ ਜਪਜੀ ਮੰਤਰ ਪੜੋ ਆਪਣੀ ਕਲਿਆਣ ਕਰੋ ਸੁਖ ਪਾਓ ਇੱਕ ਸਿੱਖ ਤੇ ਸਿੱਖਣੀ ਸਤਿਗੁਰਜੀ ਦੇ ਚਰਨਾਂ ਵਿਖੇ ਆਏ ਹੱਥ ਜੋੜ ਪ੍ਰਾਰਥਨਾ ਕਰੀ ਜੀ ਸੱਚੇ ਬਾਦਸ਼ਾਹ ਗੁਰੂ ਜੀ ਅਸੀਂ ਦੇਵੀ ਤੇ ਨਿਗਾਹੇ ਦੀ ਸੇਵਾ ਬਹੁਤ ਕਰੀ ਹੈ ਸਾਡੇ ਘਰ ਤੁਹਾਨੂੰ ਪੁੱਤਰ ਪ੍ਰਾਪਤ ਹੋਇਆ ਹੈ ਅਸੀਂ ਐਸਾ ਚਮਕਾਰਾ ਦੇਖਿਆ ਸੀ ਹੁਣ ਪੁੱਤਰ ਮਰ ਗਏ ਹਨ ਧੰਨ ਵੀ ਜਾਂਦਾ ਰਿਹਾ ਹੈ ਅਸੀਂ ਤੀਵੀਂ ਖਾਮਦ ਦੋਨੋਂ ਹੀ ਰਹਿ ਗਏ ਹਾਂ ਜੀ ਸਾਨੂੰ ਨਾ ਕੋਈ ਮਦਦ ਦੇ ਵੀ ਦਿੰਦੀ ਹੈ ਔਰ ਨਾ ਕੋਈ ਸੁਲਤਾਨ ਸਾਡੀ ਖਬਰ ਲੈਂਦੇ ਹੈ ਨਾ ਅਸੀਂ ਇਤੱਕੇ ਰਹੇ ਹਾਂ ਨਾ ਉਤੱਕੇ ਰਹੇ ਔਰ ਵਿਚ ਕਾਹੇ ਖਾਂਦੇ ਕੁੱਦ ਕੇ ਰਹੇ ਜੋ ਮਾਤਾ ਪਿਤਾ ਸਭਨਾ ਪੁੱਤਰ ਕੋ ਇੱਕ ਜਾਨ ਹੈ ਉਹ ਸਵਰਗਾਂ ਦੇ ਅਧਿਕਾਰੀ ਹੋਣਗੇ ਵੱਡੇ ਪੁੱਤ ਦਾ ਆਦਰ ਜ਼ਿਆਦਾ ਕਰਨਾ ਯੋਗ ਹੈ ਬਚਨ ਹੁਆ ਮਹਾ ਮਾਈ ਕੀ ਪੂਜਾ ਕਰੈ ਨਰਸੋ ਨਾਰੀ ਹੋਇ ਅਪਤਰੈ ਮ੍ਰਿਤ ਮੰਡਲ ਜਗ ਸਾਜਿਆ ਜੋ ਬਾਲੂ ਘਰਬਾਰ ਬਚਨ ਹੁਆ ਅਬ ਤੁਸੀਂ ਉਹਨਾਂ ਦੋਨਾਂ ਨੂੰ ਤਿਆਗੋ ਔਰ ਸੱਚੇ ਗੁਰੂ ਕਾ ਆਸਰਾ ਕਰੋ ਗੁਰੂ ਗ੍ਰੰਥ ਸਾਹਿਬ ਜੀ ਅੱਗੇ ਅਰਦਾਸ ਕਰਵਾਓ ਸੁਖਣਾ ਮੰਨੋ ਤਨ ਪੁੱਤਰ ਹੋਵੇਗਾ ਸਤਨਾਮ ਵਾਏ ਗੁਰੂ ਜਾਪ ਕਰੋ ਨਿਸ਼ਚੈ ਸੇ ਜਪਜੀ ਸਾਹਿਬ ਦਾ ਪਾਠ ਕਰੋ ਸਾਰੀਆਂ ਪਿਛਲੀਆਂ ਭੁੱਲਾਂ ਬਖਸ਼ੀਆਂ ਜਾਣਗੀਆਂ ਬਚਨ ਹੋਇਆ ਮੋਇਆਂ ਨਾਲ ਪਿਆਰ ਮੱਥੇ ਟੇਕਣੇ ਜਿਉਂਦਿਆਂ ਨਾਲ ਵੈਰ ਇੰਨੀ ਗਲੀ ਭਗਤੀ ਕਦੇ ਨਾ ਹੁੰਦੀ ਖੈਰ ਜਿਹੜੇ ਹਿੰਦੂ ਆਪਣੇ ਗੁਰੂ ਦੇਵਤੇ ਕੋ ਛੱਡ ਕੇ ਤੁਰਕਾਂ ਦੇ ਪੀਰਾ ਕੋ ਮੰਨਦੇ ਹਨ ਉਹ ਤੁਰਕਾਂ ਦੇ ਬੀਜ ਹੀ ਹਨ ਕੁਸੰਗ ਦੋਸ਼ ਦਾ ਇਹ ਫਲ ਜਾਣੋ ਤਾਂ ਸ੍ਰੀ ਗੁਰੂ ਮਹਾਰਾਜ ਕਰੂਣਾ ਭੰਡਾਰ ਸ੍ਰੀ ਮੁਖਵਾਕ ਬਿਸ਼ਬਦ ਉਚਾਰਿਆ ਅਜੋ ਕੁਛ بگੜਿਓ ਨਹੀਂ ਜੋ ਪ੍ਰਭ ਗੁਣ ਗਾਵੇ ਕਹੋ ਨਾਨਕ ਤਹਿ ਭਜੰਤੇ निर्भय पद पावे संगद पुचिया हे करुणा निधान विद्या सागर जगत उजागर सच्चे पाशा अवतार विखे शक्ति होती है जिस नु ईश्वर शक्ति आखदे हन संसार दी चर अचर सारे खाने तिन्ने लोक नौ खंड एही पृथ्वी सारी गिनती हिसाब किस तरह रखदे हन जी माया बियंत है गुरुजी वचन किता सर्व निरंतर एको दुखे कहो नानक जाके मस्तक लेखो माले फुल पाती डाली फल गिनती नहीं और सारे बाग बूटे की रक्षा करता है इस प्रकार उस माली पर अथवा उसके सिर ऊपर राजा होता है अकाल पुरख के आगे किसी कोने का अवतार शक्ति चमत्कार है गुरु अंतर जामी शब्द उचारिया केते राम रवाल ਕੇਤੇ ਰਾਮ ਰਵਾਲ ਕੇਤੇ ਰਾਮਕ੍ਰਿਸ਼ਨ ਹੋਏ ਅਕਾਲ ਪੁਰਖ ਬੇਅੰਤ ਹੈ ਅਨੰਤ ਹੈ हे ਸਿੱਖੋ ਸਰਬਗ ਅਲਪਗ ਕਹਿਣੇ ਹੀ ਮਾਤਰ ਹੈ ਦ੍ਰਿਸ਼ਟਾਂਤ ਸਤਜੁਗ ਜਹਾਂ ਸਚੋ ਸਚ ਜਹਾਂ ਵੇਦ ਪਾਠ ਤਹਾਂ ਦੁਆਪਰ ਜਹਾਂ ਜਗ ਹੋਮ ਤਹਾਂ ਤਰੇਤਾ ਜਹਾਂ ਕਲੇਸ਼ ਤਹਾਂ ਕਲਜੁਗ ਚਾਰੇ ਯੁਗ ਸਦਾ ਹੀ ਵੱਟਦੇ ਰਹਿੰਦੇ ਹਨ ਸਿੱਖੋ ਕਲੇਸ਼ ਦਾ ਤਿਆਗ ਕਰੋ सतजुग बरतेगा हे सिखो उस परमेश्वर की गिनती ही परमेश्वर आप ही कर सकता है हे सिखो संतो परमेश्वर जी का सिमरन करने से सदा हाजर नाजर है हे सिखो गुरु के नाम पर धर्म अर्थ देंदे रहो गुरु मंदिर धर्मशाला तिल तिलका माण होए फलेगा जो कोई धर्मशाला कोठा सराहे रूप ਮੁਸਾਫਰ ਖਾਨਾ ਬਣਾਵੇਗਾ ਉਸ ਕੋ ਸੋਨੇ ਕੇ ਮੰਦਰ ਪ੍ਰਾਪਤ ਹੋਵੇਗੇ ਜੋ ਕੋਈ ਦੀਵਾ ਵਾਲੇਗਾ ਉਸ ਕੋ ਸੂਰਜ ਕੇ ਚਾਨਣ ਜਿਤਨੀ ਰੋਸ਼ਨੀ ਪ੍ਰਾਪਤ ਹੋਵੇਗੀ ਦਰਗਾਹ ਵਿਖੇ ਜਿਹੜਾ ਪਾਣੀ ਦੇ ਘੜੇ ਭਰ ਕੇ ਪਿਲਾਵੇਗਾ ਸਾਧ ਸੰਤਨ ਕੀ ਧਰਮਸ਼ਾਲਾ ਮੇ ਮੇ ਸੇਵਾ ਕਰੇਗਾ ਔਰ ਹੱਥ ਕੇ ਸਾਥ ਜਲ ਪਿਲਾਵੇਗਾ ਉਸ ਕੋ ਸਵਰਗ ਵਿਖੇ ਦੁੱਧ ਪ੍ਰਾਪਤ ਹੋਵੇਗਾ ਪੀਣ ਦੇ ਵਾਸਤੇ और जो सफ मंजा सतरंगी दुताई तुलाई ग्रंथी पोथे बहंगम निहंग सिंह रहत मर्यादा वाले कौ देवेगा और वह मुसाफिर नाल रल बरतेगा उसको बड़े आनंद से पलंग विछाए मिलने जेड़ा टुट्टे मंदिर धर्मशाला की लंबाई पुचाई करेगा अथवा मुरम्मत करेगा उसको सदा शरीर सुखी रहेगा परलोक मंदिर रहने को मिलेगा ਜੋ ਆਏ ਗਏ ਮੁਸਾਫਿਰ ਅਥੀਤੀ ਨੂੰ ਭੋਜਨ ਛਕਾਏਗਾ ਉਸ ਨੂੰ ਪ੍ਰਲੋਕ ਵਿਖੇ ਅੰਮ੍ਰਿਤ ਭੋਜਨ ਮਿਲਣਗੇ ਔਰ ਜੋ ਅਨ ਅਥਵਾ ਹੋਰ ਵਸਤੂ ਘਰ ਲਈਏ ਕੋਠੇ ਵਿੱਚ ਹੁੱਤੇ ਗੁਰੂ ਘਰ ਦਾਸਾ ਸੋਧ ਕੇ ਰਖੀਏ ਤੇ ਗੁਰੂ ਘਰ ਦਸਵੰਦ ਦੇਈਏ ਗੁਰੂ ਕੀ ਬਰਕਤ ਪਵੇਗੀ ਅਤੋੜ ਖਜ਼ਾਨਾ ਭਰੇਗਾ ਗੁਰੂ ਜੀ ਬਰਕਤ ਦੇਵਣਗੇ ਭੋਜਨ ਮਨ ਪਾਉਂਦੇ ਪ੍ਰਾਪਤ ਹੋਣਗੇ ਢੰਡਾਰੇ ਦਾ ਮਾਲਕ ਬਣਾ ਬਣਗੇ ਜਿਹੜਾ ਧਰਮਸ਼ਾਲਾ ਗੁਰਦੁਆਰੇ ਦੀ ਚੋਰੀ ਕਰੇਗਾ ਉਸ ਦਾ ਤੇਜ ਘਟੇਗਾ ਔਰ ਦੁਖੀ ਰਹੇਗਾ ਔਰ ਗ੍ਰਹਿ ਵਿਖੇ ਕਲਾ ਰਹੇਗੀ ਰਾਜ ਡੰਡ ਵੀ ਹੋਵੇਗਾ দান ਕਰਨੇ ਸੇ ਧਨ ਵਧੇਗਾ ਨਾਮ ਜਪਣੇ ਸੇ ਸੁਖ ਪ੍ਰਾਪਤ ਹੋਏਗਾ ਸੇਵ ਸਿੱਖ ਨੇ ਕਿਹਾ ਜੀ ਪਸ਼ੂਆਂ ਨੂੰ ਕੀੜੇ ਪੈ ਗਏ ਹਨ ਤੇ ਅਸੀਂ ਕੱਢਣੇ ਹਾਂ ਬਾਮਣ ਗੁੱਸਾ ਮਨਾਉਂਦੇ ਹਨ ਤਾਂ ਬਚਨ ਹੁਆ ਆੜੂਆਂ ਕੇ ਜਤ ਤਤੂਰੇ ਕੇ ਪੱਤੇ ਕੋਟ ਕੇ ਬੰਨੋ ਸੁਖੀ ਹੋਵੇਗੀ ਤਾਂ ਫਿਰ ਭਾਈ ਬੁਲਾਕਾ ਸਿੰਘ ਨੇ ਅਰਜ ਕਰੀ ਅਸੀਂ ਖੁਦ ਦੇਖਾ ਹੈ ਜੀ ਰਵਾਬੀ ਹੁੱਕਾ ਪਿੰਦੇ ਹਨ ਔਰ ਫਿਰ ਦੀਵਾਨ ਵਿੱਚ ਆਣ ਕੇ ਸ਼ਬਦ ਪੜ੍ਹਦੇ ਹਨ ਇਹਨਾਂ ਨੂੰ ਤਾੜਨਾ ਚਾਹੀਏ ਜੀ ਗੁਰੂ ਜੀ ਕਿਹਾ ਡੇਰੇ ਸੇ इनको ਕਢਾਲ ਦੇਵੋ ਤਾਂ ਫਿਰ ਗੁਰੂ ਜੀ ਬਚਨ ਕੀਤਾ ਦੋਹਰਾ ਆਗਿਆ ਸੰਗਤ ਕੋ ਕਰੀ ਪੁਨ ਸ਼੍ਰੀ ਗੁਰੂ ਦਸ਼ਮੇਸ਼ ਐਸੇ ਕਰੇ ਜੋ ਫਿਰ ਕੋਈ काडो देश विदेश रंज होई कर गुरु कहो इन रबाबियन केर मार गुरु की सदा रह मांगे सांझ सबीर हुक्का पीवे सद सदा करे मसीत निवाज पढ़े शब्द कहे कुफर को बोलियो जाय को काज सिख रबाबी गुरु के गुर बीज बुलाओ बाहे गुरु जी की फतेह कहकर सिंह सजाओ साखी संपूर्ण करी श्री गुरु बचन दीवान ਆਗਿਆ ਪਾਏ ਸੰਗਤ ਚੱਲੀ ਸਤਿਗੁਰ ਕੀ ਆਗਿਆ ਮਾਨ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ